ਤੇ ਰਿਹਾਇਸ਼ੀ ਇਲਾਕੇ ਦੇ ਵਿੱਚ ਸਾਂਭਰ ਆਉਣ ਦੇ ਕਾਰਨ ਪੂਰਾ ਇਲਾਕਾ ਜਿਹੜਾ ਕਹਿ ਸਕਦੇ ਆ ਹੜਕੰਪ ਮਚ ਜਾਂਦਾ ਹੈ, ਭ.ੜ.ਥੂ ਪੈ ਜਾਂਦਾ। ਦੱਸਦੀ ਕਿ ਕਲੋਨੀ ਦੇ ਕੁਆਟਰਾਂ 'ਚ ਸਾਂਭਰ ਆਉਣ ਦੇ ਕਾਰਨ ਲੋਕਾਂ 'ਚ ਹੜਕੰਪ ਮਚ ਗਿਆ ਤੇ ਜਲੰਧਰ ਪੰਜਾਬ ਦੀ ਬਸਤੀ ਬਾਵਾ ਖੇਲ ਤੇ ਕਪੂਰਥਲਾ ਰੋਡ ਤੇ ਸਥਿਤ ਰਾਜਾ ਗਾਰਡਨ ਕਲੋਨੀ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਦੇਰ ਰਾਤ ਕਲੋਨੀ ਦੇ ਕੁਆਟਰਾਂ 'ਚ ਸਾਂਭਰ ਦੇ ਆਉਣ ਕਾਰਨ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ। ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਸਾਂਭਰ ਹੈ ਭੱਜਦਾ ਹੋਇਆ ਆਉਂਦਾ ਹੈ ਤੇ ਕੁਆਟਰਾਂ ਦੇ ਵਿੱਚ ਵੜ ਜਾਂਦਾ ਹੈ। ਇਲਾਕਾ ਨਿਵਾਸੀਆਂ ਨੇ ਉਸ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਤੇ ਮਾਮਲੇ ਦੀ ਜਿਹੜੀ ਸੂਚਨਾ ਹੈ ਜੰਗਲਾਤ ਵਿਭਾਗ ਨੂੰ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਂਭਰ ਦੇ ਮੂੰਹ ਤੇ ਲੱਤਾਂ ਦੇ ਵਿੱਚੋਂ ਖੂਨ ਵਹਿ ਰਿਹਾ ਸੀ। ਲੋਕਾਂ ਨੇ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ। ਰਾਤ ਕਰੀਬ 11 ਵਜੇ ਜੰਗਲਾਤ ਵਿਭਾਗ ਨੇ ਜਾਲ ਵਿਛਾ ਕੇ ਸਾਂਭਰ ਨੂੰ ਫੜ ਲਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਜੰਗਲਾਤ ਵਿਭਾਗ ਦੇ ਰੇਂਜ ਅਫਸਰ ਜਸਵੰਤ ਸਿੰਘ ਨੇ ਦੱਸਿਆ ਕਿ ਪਿਛਲੇ 2 ਮਹੀਨਿਆਂ ਦੇ ਵਿੱਚ ਸ਼ਹਿਰ ਦੇ ਵਿੱਚ ਆਇਆ ਹੋਇਆ ਸੀ ਇਹ 25ਵਾਂ ਸਾਂਭਰ ਹੈ। ਜੀ ਹਾਂ, ਪਿਛਲੇ 2 ਮਹੀਨਿਆਂ ਤੋਂ ਲਗਾਤਾਰ ਸਾਂਭਰ ਮਿਲ ਰਹੇ ਨੇ ਤੇ 2 ਮਹੀਨਿਆਂ ਦੇ ਵਿੱਚੋਂ ਕਹਿ ਸਕਦੇ ਹਾਂ ਲੱਭਿਆ ਜਾਣ ਵਾਲਾ ਇਹ 25ਵਾਂ ਸਾਂਭਰ ਹੈ। ਜਸਵੰਤ ਸਿੰਘ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਕੋਈ ਵੀ ਅਜਿਹਾ ਜਾਨਵਰ ਨਜ਼ਰ ਆਵੇ ਤਾਂ ਇਹਨਾਂ ਜਾਨਵਰਾਂ ਨੂੰ ਫੜਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਇਹ ਆਪਣੇ ਆਪ ਨੂੰ ਬਚਾਉਣ ਦੇ ਲਈ ਹਮਲਾ ਵੀ ਕਰ ਦਿੰਦੇ ਨੇ।
ਆ ਜਿਹੜਾ ਬੂਟਾ ਸ਼ਾਹ ਇਹ ਪੁਲ ਕੀ ਨਾਮ ਹੈ?
ਸ਼ੇਰ ਸਿੰਘ ਕਲੋਨੀ।
ਹਾਂ ਬਸ।
ਅੱਛਾ, ਸ਼ੇਰ ਸਿੰਘ ਕਲੋਨੀ ਦੇਖਿਆ ਸੀ ਭਾਜੀ। ਤੇ ਭਾਜੀ ਉੱਥੋਂ ਕਿੰਨੀ ਕੁ ਦੇਰ ਦਾ ਇਹਦਾ ਪਿੱਛਾ ਕੀਤਾ ਜਾ ਰਿਹਾ ਸੀ ਜਿਹੜਾ?
ਭਾਈ 2 ਕਿਲੋਮੀਟਰ 2.5 ਕਿਲੋਮੀਟਰ ਦੇ ਅੰਦਰ ਦੌੜੇ।
ਅੱਛਾ, ਤੇ ਉਸ ਤੋਂ ਬਾਅਦ ਜਿਹੜਾ ਹੁਣ 9 9:30 ਵਜੇ ਜਿਹੜਾ ਕਾਬੂ ਆਇਆ।
ਉਹ ਜਿੰਨੇ ਮੱਝ ਨਹੀਂ ਬੰਨੀ।